ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਹੋਇਆ ਅੱਜ?
ਸਰ, ਪਹਿਲਾਂ ਤਾਂ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਕਿ ਬਠਿੰਡਾ ਸ਼ਹਿਰ ਵਿੱਚ ਜਿੱਥੇ ਵੀ ਕੋਈ ਵਾਰਦਾਤ ਹੁੰਦੀ ਹੈ, ਤੁਸੀਂ ਪੱਤਰਕਾਰ ਤੌਰ ਤੇ ਆਪਣੀਆਂ ਸੇਵਾਵਾਂ ਦਿੰਦੇ ਹੋ। ਪਿਛਲੇ 25-30 ਸਾਲਾਂ ਤੋਂ ਬਠਿੰਡਾ ਦੀ ਪੁਰਾਣੀ ਤਹਿਸੀਲ ਵਿੱਚ ਆਪਣਾ ਟਾਈਪ ਦਾ ਕੰਮ ਕਰਕੇ ਆਪਣਾ ਰੋਜ਼ਗਾਰ ਦਾ ਕਰਦਾ ਹਾਂ, ਬੱਚੇ ਪਾਲਦਾ ਹਾਂ। ਤੇ ਬੀਤੀ ਰਾਤ ਜਿੱਥੇ ਮੈਂ ਕੰਮ ਕਰਦਾ ਹਾਂ, ਉੱਥੇ ਕਿਸੇ ਗੁੰਡਾ ਅਨਸਰਾਂ ਨੇ ਦੂਜੀ ਵਾਰ, ਪਹਿਲਾਂ ਵੀ ਉਹਨਾਂ ਨੇ ਤੋੜ ਫੋੜ ਕੀਤੀ, ਦੂਜੀ ਵਾਰ ਉਹਨਾਂ ਨੇ ਤੋੜ ਫੋੜ ਕੀਤੀ ਤਾਂ ਮੇਰਾ ਇੱਥੇ ਜਿਹੜਾ ਦਫ਼ਤਰੀ ਮੇਜ਼ ਹੈ, ਉਹ ਤੋੜ ਫੋੜ ਕਰ ਗਏ। ਸਾਡੀ ਸ਼ਾਪ ਹੈ ਇੱਥੇ, ਬੇਟੇ ਕੰਮ ਕਰਦੇ ਨੇ ਦੀਪਕ ਦੇ ਨਾਮ ਤੇ, ਤੇ ਉੱਥੇ ਉਹਨਾਂ ਨੇ ਇੱਟਾਂ ਰੋੜੇ ਮਾਰੇ, ਤਾਲਾ ਤੋੜਨ ਦੀ ਕੋਸ਼ਿਸ਼ ਕੀਤੀ ਤੇ ਇੱਥੋਂ ਤੱਕ ਕਿ ਇੱਥੇ ਜਿਹੜੀਆਂ ਸਾਡੀਆਂ ਬਿਜਲੀ ਦੀਆਂ ਸਪਲਾਈ ਹੁੰਦੀਆਂ, ਬਿਜਲੀ ਦੀਆਂ ਤਾਰਾਂ, ਉਹਨਾਂ ਦੀ ਤੋੜ ਭੰਨ ਕਰਕੇ ਬਿਜਲੀ ਦੀ ਤਾਰਾਂ ਪੱਟ ਕੇ ਚਲੇ ਗਏ। ਪਰ ਉਹਨਾਂ ਦੁਕਾਨ 'ਚ ਉਹਨਾਂ ਤੋਂ ਸ਼ਟਰ ਖੁੱਲ੍ਹੇ ਨਹੀਂ ਤੇ ਇਸ ਕਰਕੇ ਕੋਈ ਨੁਕਸਾਨ ਤਾਂ ਨਹੀਂ ਹੋਇਆ, ਪਰ ਆਹ ਨੁਕਸਾਨ ਜ਼ਰੂਰ ਹੈ। ਦੇਖੋ, ਆਪਣੇ ਸ਼ਹਿਰ ਵਿੱਚ ਹੀ ਰਹਿਣਾ ਔਖਾ ਹੋ ਗਿਆ ਹੈ। ਅਸੀਂ ਦੇਖੋ ਪੰਜਾਬ ਦੀ ਗੱਲ ਕਰਦੇ ਹਾਂ ਤੇ ਬਠਿੰਡੇ ਸ਼ਹਿਰ ਦਾ ਹੀ ਬੁਰਾ ਹਾਲ ਹੈ, ਕਿਉਂਕਿ ਦੇਖੋ ਪੁਰਾਣੀ ਤਹਿਸੀਲ ਹੈ, ਇੱਥੇ ਰੋਜ਼ ਲੋਕ ਲੱਖਾਂ ਰੁਪਏ, ਕਰੋੜਾਂ ਰੁਪਏ ਲੈ ਕੇ ਆਉਂਦੇ ਨੇ, ਰਜਿਸਟਰੀਆਂ ਹੁੰਦੀਆਂ ਨੇ, ਲਿਖਾ ਪੜ੍ਹੀ ਹੁੰਦੀ ਹੈ ਇੱਥੇ। ਇੱਥੋਂ ਤੱਕ ਕਿ ਇੱਥੇ ਨਾਲ ਹੀ ਇੱਥੇ ਐਸਐਸਪੀ ਦਫ਼ਤਰ ਹੈ, ਜ਼ਿਲ੍ਹਾ ਪ੍ਰਸ਼ਾਸਨ ਸਾਰੇ ਅਫਸਰ ਹੈ, ਜੱਜ ਬੈਠਦੇ ਹੈ, ਵਕੀਲ ਬੈਠਦੇ ਹੈ, ਤਾਂ ਆਵਾਜਾਈ ਚੱਲਦੀ ਹੈ। ਇਹ ਨਹੀਂ ਕੋਈ ਸੁੰਨੀ ਰੋਡ ਹੈ, 24 ਘੰਟੇ ਇੱਥੇ ਆਵਾਜਾਈ ਚੱਲਣ ਦੇ ਬਾਵਜੂਦ ਇਹ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਨੇ। ਤਾਂ ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਇਸ ਤਰ੍ਹਾਂ ਦੇ ਜਿਹੜੇ ਗੁੰਡਾ ਅਨਸਰ ਹੈ, ਚਾਹੇ ਹੁਣ ਦੇਖੋ ਅੱਜ ਮੇਰਾ ਨੁਕਸਾਨ ਹੋ ਗਿਆ, ਮੇਰਾ ਜਿਹੜਾ ਆਮ ਬੰਦੇ ਦਾ ਨੁਕਸਾਨ ਤਾਂ ਭਾਵੇਂ ਥੋੜ੍ਹਾ ਜਿਹਾ ਹੋ ਜੇ, ਪਰ ਉਹ ਬਹੁਤ ਵੱਡਾ ਹੋ ਜਾਂਦਾ ਹੈ, ਕਿਉਂਕਿ ਮੈਂ 60% ਅੰਗਹੀਣ ਹੈ। ਦੇਖੋ, ਮੇਰਾ ਪੈਰ ਕੱਟਿਆ ਹੋਇਆ ਹੈ, ਤੁਰਨ ਫਿਰਨ ਤੋਂ ਅਸਮਰਥ ਹਾਂ, ਥੋੜ੍ਹਾ ਮੋਟਾ ਆਪਦਾ ਰੋਜ਼ਗਾਰ ਕਰਕੇ ਗੁਜ਼ਾਰਾ ਕਰਦਾ।
ਲੱਗਦਾ ਨਹੀਂ ਵੀ ਗੁੰਡੇ ਅਨਸਰਾਂ ਨੂੰ ਜਿਹੜਾ ਕੋਈ ਡਰ ਨਹੀਂ ਹੈਗਾ? ਜਿਵੇਂ ਤੁਸੀਂ ਪ੍ਰਸ਼ਾਸਨ ਦੀ ਗੱਲ ਕਰਦੇ ਹੋ, ਐਸਐਸਪੀ ਦਫ਼ਤਰ ਦੇ ਨਜ਼ਦੀਕ ਹੈ, ਨਾਲ ਥਾਣਾ ਹੈਗਾ, ਵੀ ਇਸ ਤਰ੍ਹਾਂ ਘੁੰਮਦੇ ਆ ਫਿਰ ਵੀ।
ਬਹੁਤ ਮਾੜੀ ਹਾਲ ਹੈ ਜੀ ਬਠਿੰਡੇ ਦਾ। ਦੇਖੋ, ਆਪਾਂ ਕਹਿੰਦੇ ਲਾਅ ਐਂਡ ਕੋਈ ਚੀਜ਼ ਹੀ ਨਹੀਂ। ਪੁਲਿਸ ਭਾਵੇਂ ਆਪਣੇ ਆਪ ਨੂੰ ਕੁਛ ਕਹੀ ਜਾਵੇ, ਪਰ ਦੇਖੋ ਇੱਕ ਆਮ ਆਦਮੀ ਸੁਰੱਖਿਅਤ ਨਹੀਂ। ਦੇਖੋ, ਦਿਨੇ ਵੀ ਇੱਥੇ ਕੰਮ ਕਰਦੇ ਹਾਂ ਅਸੀਂ, ਕੱਲ੍ਹ ਨੂੰ ਹੋ ਸਕਦਾ ਇੱਥੇ ਬੈਠੇ ਸਾਡਾ ਕੋਈ ਜਾਨੀ ਮਾਲੀ ਨੁਕਸਾਨ ਕਰ ਦੇਣ, ਤਾਂ ਦੇਖੋ ਕਿੱਧਰ ਜਾਵਾਂਗੇ ਬੰਦਾ।
ਇੱਕ ਪਾਸੇ ਲੋਕ ਤਾਂ ਦੀਵਾਲੀ ਦੀਆਂ ਖੁਸ਼ੀਆਂ ਮਨਾ ਰਹੇ ਆ, ਪਰ ਦੂਸਰੇ ਪਾਸੇ ਤੁਹਾਡਾ ਨੁਕਸਾਨ ਹੋ ਗਿਆ।
ਬਿਲਕੁਲ ਜੀ।
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਮੈਂ ਅੱਜ ਸਵੇਰੇ ਖਾਣਾ ਖਾਣ ਲੱਗਿਆ ਸੀਗਾ ਤਾਂ ਮੈਨੂੰ ਸਾਡੇ ਵਕੀਲ ਸਾਹਿਬ ਜਿਹੜੇ ਇੱਥੇ ਨਾਲ ਹੀ ਕੰਮ ਕਰਦੇ ਨੇ, ਕੋਹਲੀ ਸਾਹਿਬ, ਉਹਨਾਂ ਦਾ ਫੋਨ ਆਇਆ ਵੀ ਤੁਹਾਡੀ ਦੁਕਾਨ ਦੀ ਭੰਨ ਤੋੜ ਹੋ ਗਈ, ਨੁਕਸਾਨ ਹੋ ਗਿਆ, ਤੁਸੀਂ ਆ ਕੇ ਦੇਖੋ। ਤੇ ਦੀਵਾਲੀ ਥੋੜ੍ਹੀ ਜਿਹੀ ਮਾਯੂਸ ਹੋ ਗਈ।
ਕੀ ਨਾਮ ਹੈ ਤੇ ਕੀ ਹੋਇਆ ਅੱਜ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ। ਅੱਜ ਸਾਨੂੰ ਸਵੇਰੇ ਸਾਡੇ ਵਕੀਲ ਸਾਹਿਬ ਦਾ ਫੋਨ ਆਇਆ ਵੀ ਐਂ ਕਰਕੇ ਤੁਹਾਡੇ ਬੈਂਚ ਤੋੜੇ ਹੋਏ ਆ, ਸਾਰਾ ਨੁਕਸਾਨ ਹੋਇਆ ਹੋਇਆ ਜੀ। ਤਾਰਾਂ ਲੈ ਗਏ ਪੱਟ ਕੇ, ਸਾਰਾ ਕੁਝ ਪੱਟ ਕੇ ਲੈ ਗਏ, ਕੁਛ ਛੱਡਿਆ ਵੀ ਨਹੀਂ ਸਾਡਾ ਜੀ। ਹਾਂਜੀ, ਮੇਰਾ ਟਾਈਪ ਦਾ ਕੰਮ ਹੈ ਜੀ।
ਕਾਹਦਾ ਕੰਮ ਸੀਗਾ ਇੱਥੇ?
ਹਾਂਜੀ, ਜਗ੍ਹਾ ਜੀ ਆਪਣਾ ਤਹਿਸੀਲ ਕੰਪਲੈਕਸ ਪੁਰਾਣਾ ਜੀ।
ਜਗ੍ਹਾ ਕਿਹੜੀ ਹੈ?
ਠੀਕ ਹੈ ਜੀ। ਤੇ ਮੇਰਾ ਬਹੁਤ ਨੁਕਸਾਨ ਹੋ ਗਿਆ। ਮੈਂ ਤਾਂ ਟਾਈਪ ਕਰਦਾ, ਮੇਰੇ ਕੋਲ ਕੰਪਿਊਟਰ ਵੀ ਨਹੀਂ, ਕੁਛ ਵੀ ਨਹੀਂ, ਮੈਂ ਤਾਂ ਸਿੰਪਲ ਆਦਮੀ ਇੱਕ। ਹਾਂਜੀ, ਮੇਰਾ ਬਹੁਤ ਨੁਕਸਾਨ ਹੋ ਗਿਆ ਜੀ।
ਕਿ ਜਿਵੇਂ ਅੱਜ ਦੀਵਾਲੀ ਆ, ਇੱਕ ਪਾਸੇ ਲੋਕ ਦੀਵਾਲੀ ਮਨਾ ਰਹੇ ਆ, ਦੂਸਰੇ ਪਾਸੇ ਤੁਹਾਡਾ ਨੁਕਸਾਨ ਹੋ ਗਿਆ, ਲੱਗਦਾ ਮਨ ਖਰਾਬ ਹੁੰਦਾ ਹੈ?
ਮਨ ਬਹੁਤ ਖਰਾਬ ਹੁੰਦਾ ਜੀ। ਇੱਕ ਵਾਰ ਖੁਸ਼ੀਆਂ ਦਾ ਤਿਉਹਾਰ ਹੈ ਤੇ ਸਾਡਾ ਨੁਕਸਾਨ ਹੋ ਗਿਆ ਜੀ। ਸਰ, ਬਹੁਤ ਮਨ ਦੁਖਦਾ ਜੀ। ਹਾਂਜੀ, ਹੁਣ ਸਾਨੂੰ ਬੈਂਚ ਲਿਆਉਣਾ ਵੀ 500 ਰੁਪਏ ਲਾਉਣਾ ਵੀ ਔਖਾ ਹੈ, ਕਿਤੇ ਕੰਮ ਕਾਰ ਹੀ ਹੈ ਨਹੀਂ ਸਾਡੇ ਕੋਲ ਬਿਲਕੁਲ। ਹਾਂਜੀ,
ਤੇ ਇਹ ਕਿਵੇਂ ਦੇਖਦੇ ਹੋ, ਜਿਵੇਂ ਦਫ਼ਤਰ ਵੀ ਨੇੜੇ ਹੀ ਹੈ ਸਾਰੇ ਦੇ?
ਦਫ਼ਤਰ ਨੇੜੇ ਹੀ ਚੌਕਸੀ ਹੋਣੀ ਚਾਹੀਦੀ ਹੈ, ਪਰ ਸਾਨੂੰ ਇੱਥੇ ਪਿਛਲੇ ਵਾਰ ਵੀ ਮੇਰੇ ਨਾਲ ਹੀ ਹੋਇਆ, ਸਾਡੇ ਨਾਲ ਜੀ, ਸਾਡੇ ਦੋਨਾਂ ਧਿਰਾਂ, ਮੇਰੇ ਗੁਆਂਢੀ ਨਾਲ ਵੀ, ਮੇਰੇ ਨਾਲ ਵੀ, ਐਤਕੀ ਫਿਰ ਇਸ ਤਰ੍ਹਾਂ ਹੀ ਹੋ ਗਿਆ ਜੀ।
ਕੀ ਕਾਰਨ ਸਮਝਦੇ ਹੋ? ਕਿ ਤੁਹਾਡਾ ਤਾਂ ਨਹੀਂ ਕੋਈ ਗੁਆਂਢੀ ਕੋਈ ਇਸ ਤਰ੍ਹਾਂ ਲੱਗਦਾ ਹੋਵੇ?
ਨਾ ਜੀ, ਸਾਡੀ ਤਾਂ ਕੋਈ ਨਾ ਕੋਈ ਗੱਲਬਾਤ ਨਹੀਂ ਗੀ ਜੀ। ਅਸੀਂ ਤਾਂ ਹੱਸਦੇ ਖੇਡਦੇ ਸਾਨੂੰ ਮਿਲਦੇ ਆ ਜੀ। ਹਾਂਜੀ, ਪਰ
ਇੱਕ ਪੁਲਿਸ ਵੀ ਵੱਡੇ ਵੱਡੇ ਫਲੈਂਗ ਮਾਰਚ ਕੱਢਦੀ ਹੈ ਵੀ ਜਿਹੜੇ ਮਾੜੇ ਅਨਸਰ ਭੱਜ ਜਾਣਗੇ, ਤਾਂ ਲੱਗਦਾ ਨਹੀਂ ਵੀ ਇੱਥੇ ਤਾਂ ਜਿਵੇਂ ਪੁਲਿਸ ਦੇ ਸਰਾਣੀ ਆ ਵਾਰਦਾਤ ਹੋਈ ਹੈ?
ਹਾਂਜੀ ਹਾਂਜੀ, ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਇੱਥੇ ਵੀ ਗੇੜਾ ਮਾਰਿਆ ਜਾਵੇ, ਪੁਲਿਸ ਦਾ ਚੌਂਕੀ ਕੀਤੀ ਜਾਵੇ, ਪਤਾ ਲੱਗੇ ਵੀ ਹਾਂ ਵੀ ਸਾਡੀਆਂ ਦੁਕਾਨਾਂ ਸੇਫ ਰਹਿਣ।
ਹਾਂਜੀ ਸਰ, ਕੀ ਨਾਮ ਹੈ ਤੇ ਕਿਹੜੇ ਥਾਣੇ?
ਮੈਂ ਨਾ ਏਸੀ ਸੁਖਵੰਦਰ ਸਿੰਘ, ਡਿਊਟੀ ਅਫਸਰ ਥਾਣਾ ਸਿਵਲ ਲਾਈਨ, ਤੇ ਸਾਨੂੰ ਉਹਨਾਂ ਨੂੰ ਕਾਲ ਆਈ ਸੀ ਹੁਣੇ ਵੀ ਐਂ ਕਰਕੇ ਪੁਰਾਣੀ ਤਹਿਸੀਲ ਦੇ ਵਿੱਚ ਦੋ ਦੁਕਾਨਾਂ ਦੇ ਸ਼ਟਰਾਂ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਮੈਂ ਮੌਕੇ ਤੇ ਆਇਆ, ਮੌਕਾ ਦੇਖ ਲਿਆ ਤੇ ਚਲੋ ਜੇ ਨੁਕਸਾਨ ਤੋਂ ਤਾਂ ਬਚਤ ਹੋ ਗਈ ਹੈ। ਬਾਕੀ ਮੈਂ ਉਹਨੂੰ ਕਹਿਤਾ ਵੀ ਥਾਣੇ ਆ ਕੇ ਕੰਪਲੇਂਟ ਲਿਖਾ ਦਿਓ, ਫਿਰ ਅਸੀਂ ਬੰਦਿਆਂ ਬਾਰੇ ਛੇਤੀ ਪਤਾ ਕਰ।